ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤਾਂ ਕਿ ਹਰ ਇੱਕ ਨੂੰ ਇਸ ਬਾਰੇ ਜਾਣਕਾਰੀ ਹੋ ਸਕੇ। ਜੋ ਪੰਜਾਬ ਦੇ ਵਿੱਚ ਸਰਕਾਰੀ ਡਿਪੂਆਂ ਦੇ ਵਿੱਚ ਤੁਹਾਨੂੰ ਫ੍ਰੀ ਦਾ ਰਾਸ਼ਨ ਮਿਲਦਾ ਹੈ, ਉਸ ਦੇ ਵਿੱਚ ਪੰਜਾਬ ਸਰਕਾਰ ਨੇ ਵੱਡੇ ਬਦਲਾਅ ਕੀਤੇ ਨੇ। ਜੋ ਹੁਣ ਅਸਲ ਲਾਭਪਾਤਰੀ ਨੇ, ਜਿਨ੍ਹਾਂ ਨੇ ਇਕੱਤੀ ਮਾਰਚ ਤੱਕ ਜੇਕਰ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਬਦਲਾਅ ਦੇ ਨਾਲ ਅਪਡੇਟ ਨਹੀਂ ਹੁੰਦੇ ਤਾਂ ਉਹਨਾਂ ਦਾ ਰਾਸ਼ਨ ਨਹੀਂ ਮਿਲੇਗਾ, ਉਹਨਾਂ ਦਾ ਰਾਸ਼ਨ ਰੁਕ ਜਾਵੇਗਾ। ਸੋ ਪੰਜਾਬ ਸਰਕਾਰ ਦੇ ਵੱਲੋਂ ਜੋ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ, ਇਕੱਤੀ ਮਾਰਚ ਤੱਕ ਹਰੇਕ ਲਾਭਪਾਤਰੀ ਨੂੰ ਆਪਣਾ ਉਹ ਰਾਸ਼ਨ ਕਾਰਡ ਦੇ ਵਿੱਚ ਜੋ ਬਦਲਾਅ ਕਰਨਾ ਪਵੇਗਾ। ਇਹ ਪ੍ਰਕਿਰਿਆ ਰਾਸ਼ਟਰੀ ਸੁਰੱਖਿਆ ਐਕਟ ਦੇ ਤਹਿਤ ਦੋ ਹਜ਼ਾਰ ਤੇਰ੍ਹਾਂ ਤੋਂ ਚੱਲ ਰਹੀ ਹੈ। ਹੁਣ ਜੋ ਪੰਜਾਬ ਸਰਕਾਰ ਦੇ ਖੁਰਾਕ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਜਿਸ ਦੇ ਲਈ ਪੰਜਾਬ ਸਰਕਾਰ ਨੂੰ ਕੁਝ ਸ਼ਿਕਾਇਤਾਂ ਪ੍ਰਾਪਤ ਹੋਈਆਂ ਸੀ ਕਿ ਜੋ ਰਾਸ਼ਨ ਡਿਪੂਆਂ ਤੋਂ ਮਿਲਦਾ ਹੈ, ਕੁਝ ਡਿਪੂ ਹੋਲਡਰ ਉਸ ਦੇ ਵਿੱਚ ਘਪਲਾ ਕਰਦੇ ਨੇ। ਜੋ ਰਾਸ਼ਨ ਡਿਪੂ ਹੋਲਡਰ ਘਪਲਾ ਕਰਨ ਤੋਂ ਬਾਅਦ ਲਾਭਪਾਤਰੀਆਂ ਤੱਕ ਸਹੀ ਢੰਗ ਨਾਲ ਵਿਤਰਨ ਨਹੀਂ ਕਰਦੇ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ ਅਤੇ ਲਾਭਪਾਤਰੀਆਂ ਨੂੰ ਆਪਣੇ ਵੱਲੋਂ ਜੋ ਉਹਨਾਂ ਨੇ ਬਦਲਾਅ ਦੇ ਨਾਲ ਆਪਣੇ ਆਪ ਨੂੰ ਈ ਕੇ ਵਾਈ ਸੀ ਕਰਵਾ ਲੈਣ, ਜੋ ਕਿ ਡਿਪੂਆਂ 'ਤੇ ਜਾ ਕੇ ਹਰੇਕ ਲਾਭਪਾਤਰੀ ਦੇ ਆਪਣੇ ਪੂਰੇ ਪਰਿਵਾਰ ਦੇ ਮੈਂਬਰਾਂ ਨੂੰ ਈ ਕੇ ਵਾਈ ਸੀ ਕਰਵਾਉਣੀ ਲਾਜ਼ਮੀ ਕਰ ਦਿੱਤੀ ਹੈ। ਇਕੱਤੀ ਮਾਰਚ ਤੱਕ ਡਿਪੂ ਹੋਲਡਰਾਂ 'ਤੇ ਈ ਕੇ ਵਾਈ ਸੀ ਹਰੇਕ ਮੈਂਬਰ ਦੀ ਹੋਵੇਗੀ, ਜੋ ਕਿ ਪਹਿਲੇ ਈ ਕੇ ਵਾਈ ਸੀ ਨਹੀਂ ਸੀ। ਸਿੱਧਾ ਡਿਪੂ ਹੋਲਡਰ ਦੇ ਵਿੱਚ ਜਿੰਨੇ ਵੀ ਰਾਸ਼ਨ ਵਾਲੇ ਕਾਰਡ ਸੀ, ਉਹਨਾਂ ਦੇ ਵਿੱਚ ਜਿੰਨੇ ਮੈਂਬਰ ਲਿਖੇ ਹੁੰਦੇ ਸੀ, ਉਹ ਸਭ ਦੀ ਕਣਕ ਮਿਲਦੀ ਸੀ। ਪਰ ਰਾਸ਼ਨ ਡਿਪੂ ਵਾਲਾ ਕੀ ਕਰਦਾ ਸੀਗਾ, ਜੇ ਕਿਸੇ ਪਰਿਵਾਰ ਦੇ ਕਿਸੇ ਮੈਂਬਰ ਦੀ ਕੋਈ ਮੌਤ ਹੋ ਜਾਂਦੀ ਸੀ ਤਾਂ ਉਸ ਦੀ ਕਣਕ ਉਹ ਕਟਾਉਂਦਾ ਨਹੀਂ ਸੀ, ਉਹ ਕਣਕ ਆਪ ਖਾ ਲੈਂਦਾ ਸੀ। ਸੋ ਇਸ ਨੂੰ ਲੈ ਕੇ ਇਹ ਵੱਡੇ ਬਦਲਾਅ ਕੀਤੇ ਨੇ ਪੰਜਾਬ ਸਰਕਾਰ ਨੇ। ਉਹਨਾਂ ਨੇ ਕਿਹਾ ਕਿ ਇਸ ਨਾਲ ਕੋਈ ਫੀਸ ਨਹੀਂ ਲਈ ਜਾਵੇਗੀ। ਜੇਕਰ ਕੋਈ ਵਿਅਕਤੀ ਇਸ ਕੰਮ ਲਈ ਤੁਹਾਡੇ ਕੋਲ ਪੈਸੇ ਮੰਗਦਾ ਹੈ ਤਾਂ ਵਿਭਾਗ ਨੂੰ ਤੁਰੰਤ ਸੂਚਿਤ ਕਰੋ ਤਾਂ ਜੋ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਪੰਜਾਬ ਦੇ ਇੱਕ ਪੁਆਇੰਟ ਪਚਵੰਜਾ ਕਰੋੜ ਲੋਕਾਂ ਨੂੰ ਸਰਕਾਰੀ ਡਿਪੂਆਂ ਤੋਂ ਸਬਸਿਡੀ ਵਾਲਾ ਰਾਸ਼ਨ ਮਿਲਦਾ ਹੈ। ਇਹਨਾਂ ਵਿੱਚੋਂ ਇੱਕ ਪੁਆਇੰਟ ਸਤਾਰਾਂ ਕਰੋੜ ਯਾਨੀ ਪਝੱਤਰ ਪ੍ਰਤੀਸ਼ਤ ਲੋਕਾਂ ਨੇ ਈ ਕੇ ਵਾਈ ਸੀ ਪ੍ਰਕਿਰਿਆ ਪੂਰੀ ਕਰ ਲਈ ਹੈ। ਬਾਕੀ ਲੋਕਾਂ ਨੂੰ ਵੀ ਪ੍ਰਕਿਰਿਆ ਨੂੰ ਜਲਦੀ ਪੂਰਾ ਕਰਨ ਲਈ ਜੋ ਸਰਕਾਰ ਨੇ ਹੁਕਮ ਦਿੱਤੇ ਨੇ। ਸਰਕਾਰ ਨੇ ਇਲਾਕੇ ਦੇ ਨੁਮਾਇੰਦਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਸਬੰਧ ਵਿੱਚ ਜੋ ਪਹਿਲ ਦੇ ਆਧਾਰ 'ਤੇ ਕਾਰਵਾਈ ਕਰਨ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸੋ ਸਰਕਾਰ ਨੇ ਫੈਸਲਾ ਕੀਤਾ ਸੀ ਕਿ ਖੁਰਾਕ ਸਪਲਾਈ ਵਿਭਾਗ ਦੇ ਜ਼ਿਲ੍ਹਾ ਪੱਧਰੀ ਅਧਿਕਾਰੀ, ਇੰਸਪੈਕਟਰ, ਐਫ ਐਸ ਓ ਅਤੇ ਡੀ ਐਫ ਐਸ ਓ ਦੁਪਹਿਰੇ ਬਾਰਾਂ ਵਜੇ ਤੱਕ ਜ਼ਿਲ੍ਹਾ ਪੱਧਰੀ ਦਫ਼ਤਰਾਂ 'ਚ ਬੈਠਣਗੇ। ਉਸ ਤੋਂ ਬਾਅਦ ਜੋ ਵਿਭਾਗ ਦੀ ਕੋਸ਼ਿਸ਼ ਹੋਈ ਕਿ ਲੋਕਾਂ ਨੂੰ ਦਫ਼ਤਰਾਂ ਵਿੱਚ ਆਉਣ ਲੱਗਿਆਂ ਬਹੁਤ ਜ਼ਿਆਦਾ ਦਿੱਕਤਾਂ ਆਉਣਗੀਆਂ, ਸੋ ਉਸ ਤੋਂ ਬਾਅਦ ਡਿਪੂ ਹੋਲਡਰਾਂ ਨੂੰ ਹੀ ਈ ਕੇ ਵਾਈ ਸੀ ਮਸ਼ੀਨਾਂ ਸੌਂਪ ਦਿੱਤੀਆਂ ਗਈਆਂ।
ਜੋ ਕਿ ਈ K Y C ਡਿਪੂ holder ਖੁਦ ਜਿਹੜਾ ਕਿ ਲਾਭਪਾਤਰੀ ਦੀ ਕਰ ਸਕਦਾ ਹੈ, ਉਹਨਾਂ ਦੇ ਜੋ ਫਿੰਗਰਪ੍ਰਿੰਟ ਲੈ ਕੇ ਉਹ ਜੋ ਉਹਨਾਂ ਦੀ ਈ ਕੇ ਵਾਈ ਸੀ ਕੰਪਲੀਟ ਹੁੰਦੀ ਹੈ। ਸੋ ਹਰੇਕ ਲਾਭਪਾਤਰੀ ਨੂੰ ਇਕੱਤੀ ਮਾਰਚ ਤੱਕ ਆਪਣੀ ਈ ਕੇ ਵਾਈ ਸੀ ਕਰਵਾ ਲੈਣੀ ਚਾਹੀਦੀ ਹੈ, ਤਦੇ ਹੀ ਤੁਹਾਨੂੰ ਅਗਲਾ ਰਾਸ਼ਨ ਜਿਹੜਾ ਅਪ੍ਰੈਲ ਤੋਂ ਮਿਲੇਗਾ। ਜੇਕਰ ਈ ਕੇ ਵਾਈ ਸੀ ਕਿਸੇ ਮੈਂਬਰ ਦੀ ਨਹੀਂ ਹੁੰਦੀ ਤਾਂ ਉਸ ਨੂੰ ਇਕੱਤੀ ਮਾਰਚ ਤੋਂ ਬਾਅਦ ਰਾਸ਼ਨ ਮਿਲਣਾ ਬੰਦ ਹੋ ਜਾਵੇਗਾ।